ਲੋ ਬਾਈ, ਜਿਹੜੇ ਜਿਹੜੇ ਵੀਰਾਂ ਨੇ ਰੌਣੀ ਕਰਦੀ ਤੇ ਨਾ ਖੇਤਾਂ ਕੀ, ਸਭ ਤੇ ਔਖੀ ਉਹਨਾਂ ਹੋਈ ਆ ਬਾਈ। ਐਤਕੀ ਮੌਸਮ ਪਹਿਲਾਂ ਗਰਮੀ, ਗਰਮੀ, ਗਰਮੀ ਕਰੀ ਜਾ ਰਹੇ ਤੇ ਬਾਅਦ ਮੈਂ ਇੰਨਾ ਬੁਰਾ ਹਾਲ ਹੋਇਆ ਕਿ ਠੰਡੋ ਚੜ੍ਹ ਗਈ, ਇੱਕਦਮ ਆ ਗਈ ਬਾਈ। ਠੰਡ ਇਸ ਤਰ੍ਹਾਂ ਆ ਗਈ ਬਾਈ, ਇੱਕ ਤਾਂ ਮੌਸਮ ਬੱਦਲਬਾਈ ਕਾ ਹੋ ਗਿਆ ਸਾਰਾ, ਦੇਖੋ ਬਾਈ, ਸਾਰਾ ਸਾਰਾ ਦਿਨ ਸੂਰਜ ਨਹੀਂ ਚੜ੍ਹਨਾ। ਦੂਸਰਾ ਓਸ ਇਸ ਤਰ੍ਹਾਂ ਪੜ ਰਹੀ ਜਿਸ ਤਰ੍ਹਾਂ ਸਾਲਾ ਮੀਂਹ ਪੜਦਾ ਹੋਏ ਕਰਾ ਬਾਈ। ਤਾਂ ਇਸ ਕਰਕੇ ਬਾਈ ਜਿੰਨੇ ਰੌਣੀਆਂ ਕਰਦੀ ਉਹ ਤਾਂ ਬਹੁਤ ਪਛੇਤੇ ਚਲੇ ਗਏ ਐਤਕੀ। ਜਿੰਨੇ ਪਹਿਲਾਂ ਰੌਣੀਆਂ ਕਰਦੇ ਉਹ ਤਾਂ ਸੈੱਟ ਆ ਗਏ ਕੰਮ, ਨਹੀਂ ਬਾਅਦ ਵਾਲੇ ਬਹੁਤ ਵੀਰ ਵੀ ਘੱਟੋ ਘੱਟ 15-15, 20-20 ਦਿਨ ਹੋ ਗਏ ਵੀ ਜਮੀ ਬੁਰਾ ਹਾਲ ਹੋਇਆ ਪੜਿਆ ਉਨਕਾ। ਹਮ ਨਾ ਅੱਜ ਕਣਕ ਬੀਜ ਰਿਹਾ ਪਿੰਡ ਮੈਂ। ਬਾਕੀ ਮੈਂ ਕੁਛ ਦਿਨ ਹੋ ਗਏ ਬਾਹਰ ਗਿਆ ਹੋਇਆ ਤਾ, ਤਾਂ ਵੀਡੀਓ ਦੇਖੀ ਤੀ, ਕੁਛ ਵਲੌਗ ਵਲੂਗ ਪਾ ਨਹੀਂ ਰਹੇ ਤੇ ਬਾਈ, ਉਹ ਰੀਜਨ ਕਰਕੇ ਨਾ, ਉਹ ਤੁਹਾਨੂੰ ਦੱਸੂਗਾ, ਚਲੋ ਵੀਡੀਓ ਕੇ ਅੰਤ ਮੈਂ ਦੱਸਾਂਗੇ। क्या कह रहा है? क्या ਸਮਾਂ ਪਵਾ ਲਿਆਉਂਗਾ ਤੇਲ ਨੂੰ, ਕਿਆ ਹੈ? ਤੇਲ ਪਵਾਣੇ ਨੂੰ ਕਿਆ, ਪੰਪ ਬਾਈ ਜਾਣਾ, ਪਵਾ ਲਿਆਉਂਗਾ ਤੇਲ। ਕਾਰਡ ਦੇ ਦੇ, ਕ੍ਰੈਡਿਟ ਕਾਰਡ, ਤੇਲ ਪਵਾ ਲਿਆਉਂਗਾ। ਕਿਉਂ ਬਾਈ? ਤੇਲ ਪਵਾਣੇ ਨੂੰ ਕਿਆ ਚੱਕਰ ਆ? ਥਾਨੇ ਵੀ ਸਾਰੇ ਖੇਤਾਂ ਕੀ ਰੌਣੀ ਕਰੀ ਹੈ, ਹੈਂ? ਜੰਮਾ ਨਾ ਜਵਾਵਾ, ਜੰਮਣਾ ਤੁਹਾਨੂੰ ਪਤਾ ਲੱਗ ਜਾਏਗਾ ਕਿਸ ਤਰ੍ਹਾਂ ਜੰਮ ਰਹੀ ਆ। ਹੈ ਓਏ, ਭੈਣ ਦਾ ਮੀਂਹ ਕਿਸ ਤਰ੍ਹਾਂ ਓਸ ਪੜ ਰਹੀ ਬਾਈ।
ਰਾਤ ਨੂੰ 8 ਵਜੇ ਟਰੈਕਟਰ ਕੀ ਪਾਣੀ ਮੈਂ ਛਤਰੀ ਪੇ ਪਾਣੀ ਚੋਣ ਲੱਗ ਜਾ।
ਹਾਂ, ਮੈਂ ਉਹੀ ਤਾਂ ਕਰਾਂ, ਮੀਂਹ ਕਿਸ ਤਰ੍ਹਾਂ ਓਸ ਪੜ ਰਹੀ ਹੈ। ਨਾ, ਮੈਂ ਨਹੀਂ ਪੀਂਦਾ ਜੋ ਬੱਚਾ, ਇਹ ਵੀ ਪੀ ਕੇ ਆਇਆ ਮੈਂ ਘਰਾਂ ਦੇ।
ਵਧੀਆ ਬਣਾਈ ਵੀ ਐਨ ਪੱਤੀ ਪਾ ਕੇ।
ਖੇਤ ਵਾਲਿਆਂ ਕੀ ਆਏ ਕਹਿੰਦੇ।
ਅੱਛਾ, ਉਰੀ ਬਣਾਵਾ ਹੈ। ਚਲੋ ਵਧੀਆ ਬਹੁਤ ਬਾਈ। ਨਾ ਉਹ ਪੇਡੇ ਪੁੱਡੇ ਕਾ ਤਲਾ ਦੇਖ, ਇਸ ਤਰ੍ਹਾਂ ਲਗਾ ਸਾਲਾ ਮੀਂਹ ਪੜਿਆ ਹੋਆ ਬਾਈ। ਉਹ ਮੌਸਮ ਬਹੁਤ ਫਰਕ ਪੜ ਗਿਆ ਬਾਈ। ਇੱਥੋਂ ਤਾਂ ਬੀਜੇ ਰਿਹਾ, ਤੈਨੂੰ ਪਤਾ ਹੀ ਲੱਗ ਰਿਹਾ ਲੋਕਾਂ ਦਾ ਬਈ ਕਿਆ ਬੁਰਾ ਹਾਲ। ਮੇਰੇ ਹਿਸਾਬ ਤੇ ਬਾਹ ਕੇ ਨਹੀਂ ਛੋੜ ਦਿੰਦੇ ਇਤਨੀ ਗਿੱਲ, ਭੈਣ ਚੋ ਓਸ ਬਣਾ ਦਿੰਦੀ ਕਣਕ ਜੋਗੀ ਤੇ। ਹੈਂ? ਧੁੰਦ ਫੇਰ ਆ ਗਈ ਕਹਿਣਾ। ਹਾਂ, ਇਹ ਸਵਾ ਵਾਲਾ ਮਤਲਬ ਨਾ ਦਸੰਬਰ ਕੇ ਲਾਸਟ ਵਾਲੀ ਦੀ ਠੰਡ ਆਇਓ, ਠੰਡ ਵੀ ਹੋ ਗਈ। ਹੋਰ ਧੱਕੇ ਤੇ ਸਾਲੇ ਖੇਤ ਬਾਜ ਅੱਡ ਵਾਲਿਆਂ ਮੈਨੂੰ ਹਵਾ ਨਿਕਲ ਜੇ ਕਰਦੀ। ਇਬਕਾ ਸਾਲਾ ਕੰਮ ਔਖਾ ਹੋ ਗਿਆ। ਉਦਣ ਹੀ ਉਹ ਨਹੀਂ ਬਾਤ ਹੋਈ ਜਦ ਆਪਾਂ ਖੇਤ ਬਾਹਰੇ ਆਪਣੇ, ਉਹ ਤੇ ਜੋ ਪਰ ਬੈਠੇ ਤੇ ਕਾਕਾ ਨਿਊ ਕਹਿ ਰਹੇ, ਕਰਨ ਨਾ ਯਾਰ ਡੋਲਾ ਨਾ ਬਾਹ ਦੀਏ, ਕਹਿ ਰਹੇ ਹਵਾ ਨਿਕਲ ਜਾਏਗੀ। ਉਦਣ ਕੀ ਬਾਤ ਆ, ਆ ਰਹੀ ਵੀ ਦੇਖ ਲੈ। ਫੇਰ।
ਲਾਸਟ ਦਸੰਬਰ ਮੈਂ ਚਲਾ ਗਿਆ, ਸਵਾ ਵਾਲੇ ਦਿਨ ਬੀਜਿਆ ਇਹਨਾਂ ਨੇ।
ਉਹ ਸਾਰੀ ਥਰ ਤੋਂ ਉਹ ਪਰਾ ਕਹਿ ਰਿਹਾ, ਮੈਂ ਤਾਂ ਮਾਂ ਪੱਲੜ ਸਮਾ ਲਿਆ, ਉਹ ਭੈਣ ਚੋ ਕਿੱਲੇ ਕਿੱਲਿਆਂ ਵਾ ਗੇਰ ਕੇ ਤਾਂ ਹੀ ਰੌਣੀ ਆਵਾਂਗੇ।
ਔਖਾ।
ਹੋ ਗਏ ਵੀ ਗਿੱਲੇ ਆ ਨੇ।
ਇਹ ਵੀ ਗਿੱਲੇ ਆ ਖੇਤ ਕਹਿਣਾ ਤੇਰੇ ਪੂਰੇ। ਉਹ ਦੇਖੇ ਕਿਸ ਤਰ੍ਹਾਂ ਦਾ ਗਾਰਾ ਚਿਮੜ ਰਿਹਾ ਇਹਨੂੰ। ਦੇਖੇ।
ਤੇ ਬੇਲਣਾ ਹੈ, ਉਹ ਕਵਰ ਤਾਰ ਦਿਆ, ਗਾਰਾ ਭੈਣ ਬੰਦ ਹੋ ਜਾਂਦਾ।
ਅੱਛਾ, ਗਿੱਲੇ ਆ ਖੇਤ, ਕਿਆ ਕਰਾ ਬੰਦਾ, ਕਿਆ ਨਾ ਕਰਾ। ਆ ਬਾਈ, ਕਣਕੋ ਕਣਕ ਬੀਜ ਰਹੇ ਆ, ਡਾਈ ਤੋਂ ਆਪ ਛੱਟਾ ਦੇਣਾ ਪੜ ਰਿਹਾ ਬੰਦਿਆਂ ਨੂੰ। ਉਹ ਕਹੀਂ ਨਾ ਰਿਸ਼ਤਾ ਕਰਨ ਗਏ ਤੇ ਬਾਬੇ। ਹਾਂ, ਉਹ ਕਹੀਂ ਨਾ ਕਣਕ ਵਾ ਰਿਸ਼ਤਾ ਕਰਨ ਗਏ ਤੇ ਉਹ ਕਹਿ ਰਿਹਾ, ਕਿਆ ਮੰਗਾ? ਕਹਿ ਰਿਹਾ DAP ਚਾਹੀਦੀ। ਉਹਨੇ ਛੋਕਰੇ ਵਾਲੇ ਕੁੱਟੇ, ਕਹਿ ਰਿਹਾ ਮन्ने ਆਪ ਤਾਂ ਸਾਲੀ 12 32 16 ਗੈਲ ਬੀਜੀ ਆ, ਤੁਹਾਨੂੰ DAP ਕਹਾਂ ਤੇ ਦੇ? ਉਹ ਵਾਲਾ ਹਾਲ ਹੋਇਆ ਐਤਕੀ ਬਾਈ, DAP ਨੇ ਬਹੁਤ ਔਖਾ ਕਰਿਆ। ਮੈਂ ਤਾਂ ਅਮਨ ਨੂੰ ਕਹਿ ਰਿਹਾ, ਮਾਂ ਵੀ ਯੂਰੀਆ ਕਾ ਹਿੱਲਾ ਕਰ ਲੈ ਬੁੱਗੇ। ਹੋਰ ਮੈਂ ਉਹ ਬਸ ਉਹੀ ਤਾਂ ਹੈ ਭੈਣ ਪੰਗਾ। ਹੋਰ ਬਾਕੀ ਠੰਡ ਹੋ ਗਈ ਬਾਈ। ਮੈਂ ਯੋ ਹੁੱਡੀ ਜੀ ਮਤਲਬ ਕਾਫੀ ਭਾਰੀ ਜੀ ਆ, ਮੈਂ ਪਾਉਂਦਾ ਨਹੀਂ ਇਸ ਤਰ੍ਹਾਂ। ਮੈਂ ਸਕੂਟਰੀ ਪਾਇਆ ਤਾਂ ਪਾਣੀ ਪੜੀ, ਕਿਉਂਕਿ ਠੰਡ ਕਾਫੀ ਹੋ ਗਈ ਬਾਈ। ਬਾਕੀ ਯੂਰੀਆ ਦਾ ਹਿੱਲਾ ਕਰਨਾ ਪੜਾ, ਕਿਉਂਕਿ ਯੂਰੀਆ ਵੀ ਕੰਮ ਖਤਮ, ਗੜਬੜਾਵਾ ਦਾ ਕੰਮ, ਕਿਉਂਕਿ ਤੁਹਾਨੂੰ ਪਤਾ ਹੀ ਆ ਬਾਈ, ਜਦ ਡਾਈ ਕੀ ਸ਼ਾਰਟੇਜ ਆ ਤਾਂ ਯੂਰੀਆ ਕੀ ਵੀ ਸ਼ਾਰਟੇਜ ਹੋਵੇਗੀ, ਪੱਕਾ 100% ਹੋਵੇਗੀ ਬਾਈ। ਉਸਕਾ ਵੀ ਕਰਨਾ ਪੜਾਗਾ ਹੱਲ ਮਸਲਾ ਵੀ ਜਿੰਨਾ ਕੁ ਜਲਦੀ ਹੋ ਸਕਾ, ਫਾਇਦਾ ਹੋ ਸਕਾ ਬਾਈ ਆਪਾਂ ਨੂੰ। ਬਾਈ ਖੇਤ ਸਾਰੇ ਗਿੱਲੇ ਪੜੇ ਜ਼ਿਆਦਾ ਤੋਂ ਜ਼ਿਆਦਾ ਬਾਈ। ਪਿੰਡੋਂ ਕੁਛ ਬਿਜਾਈ ਹੋ ਗਈ, ਕੁਛ ਰਹਿ ਰਹੀ ਆ। ਇੱਕ ਸਭ ਤੋਂ ਬੜਾ ਪਤਾ ਨਹੀਂ ਕਿਆ ਚੱਕਰ ਹੋ ਗਿਆ ਬਾਈ, ਪਾਣੀ ਇਤਨਾ ਨਾ ਧਰਤੀ ਮਾ ਸੇਮ ਆ ਕਾ, ਕਿਆ ਚੱਕਰ ਹੋਇਆ ਬਾਈ, ਬਹੁਤ ਗਿੱਲੇ ਪਾਣੀ। ਮੈਂ ਤੁਹਾਨੂੰ ਖੇਤ ਦਿਖਾਵਾਂ, ਇਹ ਤਾਂ ਕਿੱਧਰ ਹੀ ਪਾਣੀ ਟੁੱਟ ਗਿਆ। ਚਲੋ ਰੌਣੀ ਵੀ ਕਰ ਰਹੇ ਆ ਬਾਈ ਬੰਦੇ, ਇਹ ਦਿਖਾਵਾਂ ਬਾਈ। ਮੈਨੂੰ ਤਾਂ ਇਨਕੀ ਫਿਕਰ ਆ ਰਹੀ, ਨਏ ਖੇਤ ਕਦ ਨੂੰ ਬੱਤ ਆਵਾਂਗੇ ਬਾਈ। ਦੇਖੋ ਕਿਤਨੇ ਗਿੱਲੇ ਆ। ਇੱਧਰ ਗਿੱਲੇ ਤੇ ਬਾਈ ਨੇ, ਇਹ ਦੇਖ ਕੱਦੂ ਕਰ ਦਿਆ ਤਾ ਬਾਈ ਨੇ, ਤਾਂ ਕਰਕੇ ਥੋੜੇ ਜਿਹੇ ਆ ਜਾਣਗੇ ਬੱਤ ਮਨ ਲਗਾ। ਇੱਧਰ ਦੇਖੋ ਯਾਰ, ਉਹ इनका बहुत मुश्किल आ, क्या बना क्या नहीं बाई। ਇੱਧਰ ਬੀਜ ਵੀ ਰਹੇ ਆ, ਉਧਰ ਖੇਤ ਸੁੱਕਾ ਦੇਖ ਲੈ, ਮਾਲਕ ਕੀ ਰਜ਼ਾ ਹੈ ਨਾ। ਉਹ ਪਹਿਲਾ ਖੇਤ ਆ ਦੇਖੋ, ਉਸ ਨੂੰ ਮੈਂ ਰੌਣੀ ਕਰਨ ਲੱਗ ਰਿਹਾ, ਅੰਕਲ ਬੈਠਾ ਉਹ ਦੇਖੋ, ਨੇ ਫਿਰ ਰਹੇ ਆ ਬੁਗਲੇ, ਉਸ ਤੇ ਉੱਪਰਲਿਆਂ ਬੀਜ ਦੀ। ਤੀਸਰੇ ਖੇਤ ਮਾ ਬਾਈ ਪਾਣੀ ਖੜਿਆ ਬੰਦੇ ਕੇ, ਬੰਦਾ ਕਹਾਂ ਜਾ ਕਹਾਂ ਨਾ ਜਾ, ਇਸ ਤਰ੍ਹਾਂ ਹੀ ਕੰਮ ਬਣ ਜਾ ਬਾਈ, ਕੋਈ ਪਤਾ ਨਹੀਂ ਹੁੰਦਾ ਟਾਈਮ ਕਾ ਕਿਆ ਹੋ ਜਾ ਕਿਆ ਨਹੀਂ। ਉਹ ਬਾਈ ਉਧਰ ਤੇ ਆ ਕੇ ਇੱਧਰ ਆ ਗਏ ਤੇ ਬਾਈ, ਇੱਧਰ ਬੀਜਣੀ ਤੀ ਕਿਸੇ ਕੀ ਕਣਕ ਵੀਰ ਕੀ ਪੋਲਟਰੀ ਫਾਰਮ ਪਰ। ਬਾਈ ਕਰ ਇੱਧਰ ਆ ਚਲਾਂ, ਮਾ ਚੱਲ, ਮੈਂ ਵੀ ਥੋੜਾ ਜਿਹਾ ਫ੍ਰੀ ਤਾ, ਮਾ ਚੱਲ ਚਲਾਂ ਯਾਰ, ਘਰਾਂ ਕੋਈ ਕੰਮ ਹੈ ਨਹੀਂ ਤਾ, ਘਰਾਂ ਪੜੇ ਰਹਾਂ, ਫਿਰ ਵੀਡੀਓ ਸਕਰੋਲ ਕਰੀ ਜਾਹਾਂ ਜਾਂ ਰੀਲਾਂ ਤੁਹਾਨੂੰ ਪਤਾ ਅੱਗਾ ਆਈ ਜਾਹਾਂ, ਬੰਦੇ ਹੋਰ ਤਾਂ ਕੰਮ ਕੁਛ ਹੁੰਦਾ ਹੀ ਨਹੀਂ ਫਿਰ ਇਸ ਟਾਈਮ। ਤਾਂ ਉਹ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ, ਚਲਾਂ ਤੇਰੇ ਗੈਲ, ਦੇਖਾਂ ਕਿਆ ਹਿਸਾਬ ਕਿਤਾਬ ਆ। ਬਾਕੀ ਇੱਧਰ ਗੋਭੀ ਕੀ ਤੜਾਈ ਚੱਲ ਰਹੀ ਬਾਈ, ਗੋਭੀ ਵੀ ਲਾ ਰੱਖੀ ਆ ਬੰਦੇ ਨੇ।
ਇੱਧਰ ਮੁਰਗੀ ਫਾਰਮ, ਮੁਰਗੀ ਫਾਰਮ ਕਰਕੇ ਨਾ ਬਾਈ, ਇਹ ਉਹ ਬਹੁਤ ਹੋ ਗਈ, ਕਿਆ ਨਾਮ ਲੈ ਮੱਖੀ ਬਹੁਤ ਹੋ ਗਈ ਮਾਰੇ ਗਾਉਂ ਮਾ, ਬਹੁਤ ਜ਼ਿਆਦਾ ਮੱਖ ਖਾਨਾ। ਫਿਰ ਨੇੜਾ ਲਾ ਦੇ ਵਿਆਹ ਕਰਕੇ ਕਿਉਂ ਅੰਕਲ?
ਨਾ।
ਨਾ ਉਰਾ ਨੇੜਾ ਲਾ ਦਿੰਦੇ ਮਹਾਂ।
ਕਿਹਾ ਤਾਂ ਹੈ ਇਸਨੂੰ।
ਮੰਨਦਾ ਨਹੀਂ ਨਾ ਉਹ ਛੋਕਰਾ ਮਾਰਾ, ਕੱਬਾ ਹੀ ਬਹੁਤ ਅੰਕਲ।
ਇਹ ਤੇ ਖੋਲ ਦੇ, ਖੋਲ ਦੇ, ਖੋਲ ਦੇ।
ਡਾਈ ਕਿਹੜਾ ਅੰਕਲ?
ਦੋ ਪਾਵੇਂਗਾ ਇਸਕੋ?
ਹੈਂ? ਡਾਈ ਤਾਂ ਉਹੀ ਆ।
ਉਹ ਹੋਰ ਚੀਜ਼ ਹੈ।
ਅੱਛਾ।
ਉਹ ਨਹੀਂ ਹੈ ਪੁੱਤਰ।
ਸੁਪਰ। ਕਿਹੜਾ ਬੀਜ ਆ? 222। ਇਹ ਕਹ ਰਿਹਾ ਠੀਕ ਆ, ਮਨ ਤਾਂ ਠੀਕ ਲੱਗਦਾ ਨਹੀਂ ਉਹ। ਹੈਂ? ਇਹ ਠੀਕ ਆ ਇਹ। ਹੈਂ? ਭੈਣ ਚ, ਐਡਾ ਮੋਟਾ, ਇਹ ਜੀਰੇ ਤੇ ਹੀ ਪਰਾ ਹੈ ਨਾ, ਐਡਾ ਥੋੜੀ ਚੱਲੇਗਾ ਇੱਥੇ।
ਇਹ ਤਾਂ ਪੂਰਾ ਖੋਲ ਕੇ
ਐਡੇ ਮੋਟੇ ਮੋਟੇ ਦਾਣੇ ਦੱਸ। ਨਹੀਂ, ਉਹ ਨਹੀਂ ਚੱਲਣੇ ਦਾ, ਇਹ ਤਾਂ ਨਹੀਂ ਕਰਵਾਉਣਾ ਪੜੇਗਾ ਨਾ।
ਸੁਪਰ।
ਸੁਪਰ। ਲੋ ਬਾਈ, ਵੀ ਉਹੀ ਗੱਲ ਮੁੱਕੀ ਆ ਵੀ ਉਸ ਗੈਲ ਪਹਿਲਾਂ ਨਾ ਨੀ ਛੱਟਾ ਮਰਵਾ ਦੇਂਗੇ, ਫਿਰ ਕਣਕ ਬੀਜ ਜਾਏਗੀ ਸੁਪਰ ਸੀਡਰ ਗੈਲ। ਕੁਛ ਮਤਲਬ ਵਧੀਆ ਬਣ ਜਾ ਵੀ ਵਾਹ ਜਾ ਖੇਤ ਸੁਪਰ ਸੀਡਰ ਗੈਲ। ਬੁਰਾ ਹਾਲ ਹੈ ਯਾਰ, ਇਹ ਕਹਾਂ ਦਾ ਮਸਾਲਾ ਚਲਾਗਾ, ਡਾਈ ਬਿਨਾਂ ਤਾਂ ਬਹੁਤ ਔਖਾ ਹੋ ਗਿਆ ਐਤਕੀ। ਓਏ ਇੱਧਰ ਬੰਦਾ ਡਾਈ ਗੇਰ ਰਿਹਾ ਹੱਥ ਗੈਲ। ਉਹ ਤੇਰਾ ਭਲਾ ਹੋ ਜਾ, ਕਿਆ ਹੋ ਗਿਆ? ਉਹ ਤੇਰੀ ਓਏ, ਪਰਾਲੀ ਕਾ ਕੂੜਾ ਕਿੱਧਰ ਆ ਗਿਆ? ਮੈਂ ਵੀਡੀਓ ਬਣਾਉਂਦਾ ਰਿਹਾ ਇੰਨਾ ਯਾਰ, ਕਲੱਚ ਦੱਬਣੇ ਦਾ ਮੌਕਾ ਹੀ ਨਹੀਂ ਮਿਲਿਆ। ਭਾਈ ਰੌਣੀ ਕਰਾਂ ਤਾਂ ਖੇਤ ਨਹੀਂ ਬੱਤ ਆਂਦੇ, ਔਰ ਜੇ ਸੁੱਕੇ ਬੀਜਾਂ ਦੇखे ਧੂੜ ਉੱਡ ਰਹੀ ਆ। ਦੱਸ ਕਿਆ ਕਰਾਂ ਬੰਦਾ, ਕਿਆ ਨਾ, ਜ਼ਿਮੀਂਦਾਰਾਂ ਕਾ ਉਰਾ ਫਸ ਜਾ। ਇਹ ਸਾਲਾ ਸੁੱਕਾ ਪੜਿਆ ਖੇਤ ਸੀ, ਕਿਆ ਰੌਣੀ ਕਰਾਂ ਇਸਕੀ, ਕਿਆ ਕਰਾਂ, ਔਖਾ ਕੰਮ ਆ ਬਾਈ।
ਲਓ ਬਾਈ, ਅਮਨ ਨੂੰ ਤਾਂ ਰਾਤ ਹੋ ਜਾਏਗੀ, ਕਿਉਂ 5-6 ਕਿੱਲੇ ਆ, ਹਲੀ 6 ਤਾਂ ਵਜੇ ਗਏ, ਲਾਸਟ ਟਾਈਮ ਹੋ ਗਿਆ ਬਾਈ। ਤੇ ਉਹ ਕਰਕੇ ਮੈਂ ਚੱਲ ਤਵਾ ਜੀ ਆਰਾਮ ਤੇ। ਚਲੋ ਠੀਕ। ਬਾਕੀ ਦੇਖੋ ਕਿੰਨੇ ਪੋਲਟਰੀ ਫਾਰਮ ਬਾਈ, ਇੱਕ ਬਿਲਡਿੰਗ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਬਿਲਡਿੰਗਾਂ। ਵੈਬ ਸੀਰੀਜ਼ ਨਾ ਹਮਾਰੀ ਵਿੱਚ ਮੇਂ ਹੀ ਰਹਿ ਗਈ ਥੀ, ਜਿਹੜੀ ਤੁਹਾਨੂੰ ਦੇਖੀ ਥੀ ਉਸ ਪਾ ਵਿਜੇ ਟਰੈਕਟਰ ਜਾਣ ਪਾ, ਕਿਉਂਕਿ ਮੈਨੂੰ ਕੰਮ ਪੜ ਗਿਆ, ਘਰਾਂ ਆਣਾ ਪੜ ਗਿਆ, ਟਰੈਕਟਰ ਵਹੀਂ ਛੋੜ ਆਇਆ ਥਾ। ਟਰੈਕਟਰ ਵੀ ਅੱਜ ਆਇਆ ਬਾਈ, ਹਫਤੇ ਪਿੱਛਾ। ਵਲੌਗ ਸ਼ੂਟ ਕਰ ਨਹੀਂ ਰਹੇ ਤੇ ਕਿਸੇ ਕਾਰਨ, ਤਾਂ ਕਰਕੇ ਪਤਾ ਨਹੀਂ ਲੱਗ ਰਿਹਾ ਥਾ। ਵਿਸ਼ਾਲ ਲੈ ਕੇ ਆਇਆ ਟਰੈਕਟਰ ਅੱਜ, ਟਰੈਕਟਰ ਵਹੀਂ ਖੜਾ ਦਿਆ ਥਾ, ਮਖਾਂ ਚੱਲ ਯਾਰ ਤੂੰ ਲੈ ਆਈਏ, ਮੈਨੂੰ ਐਮਰਜੈਂਸੀ ਕੰਮ ਪੜ ਗਿਆ, ਘਰ ਆਣਾ ਪੜ ਗਿਆ, ਸਾਰੀ ਐਸੀ ਤੈਸੀ ਫਿਰ ਗਈ ਬਾਈ ਕੰਮ ਕੀ। ਅਲੀ ਬਾਈ ਖੇਤ ਬੀਜੇ ਰਹੇ ਤੇ ਕਰੋਸ ਟੁੱਟ ਗਿਆ। ਅਮਨ ਕਹਿ ਰਿਹਾ ਯਾਰ ਸਕੂਟਰੀ ਦੇ, ਸਕੂਟਰੀ ਬਸ ਔਖੀ ਚਲੀ ਜਾ, ਆਹ ਚੀਜ਼ ਕਿਉਂ ਰੱਖਣੀ। ਕਿਰਾਏ ਵਾਲਾ ਜਿਹੜਾ ਬੰਦਾ ਮੰਨ ਕੇ ਚੱਲ ਜਾਂ ਤਾਂ ਖੁੱਲੀ ਸੀ ਕੋਈ ਗੱਡੀ ਹੋ ਜਿਸ ਮਾ ਸਮਾਨ ਚੰਗਾ ਆ ਜਾ, ਜਾਂ ਫਿਰ ਐਕਟਿਵਾ ਜ਼ਰੂਰੀ ਚਾਹੀਦੀ ਸਮਾਨ ਲੈ ਕੇ ਆਣੇ ਨੂੰ। ਵੀ ਮੰਨ ਕੇ ਚੱਲ ਐਕਟਿਵਾ ਤੇਲ ਜਿਸ ਤਰ੍ਹਾਂ ਮਰਜ਼ੀ ਇਸਕੇ ਧਰ ਲੈ, ਜਾਂ ਕੋਈ ਹੋਰ ਸਮਾਨ ਆ, ਉਹ ਐਕਟਿਵਾ ਸੌਖਾ ਆ ਜਾ। ਕਹਿ ਰਿਹਾ ਯਾਰ ਆ ਜਾ ਯਾਰ, ਕਹਿ ਰਿਹਾ ਕੰਮ ਚੱਲ ਜਾਗਾ। ਮੈਂ ਕਿਹਾ ਚੱਲ ਕੋਈ ਨਾ, ਆ ਜਾ ਫਿਰ। ਕਰੋਸ ਕਹਿ ਰਿਹਾ ਇਬ ਤਾਂ ਪੜ ਜਾਗਾ, ਫਿਰ ਸਵੇਰੀ ਫਿਰ ਜਲਦੀ ਲੱਗ ਜਾਗਾ, ਇਬ ਤਾਂ ਬੰਦੇ ਕਰ ਦਿਆ ਕੰਮ, ਕਹਿ ਰਿਹਾ ਘਰੀਂ ਨੂੰ ਜਾ ਰਿਹਾ। ਨਹੀਂ ਕਹਿ ਰਿਹਾ ਫਿਰ ਸਵੇਰੀ ਔਖਾ ਹੋ ਜਾ, ਫਿਰ 8-9 ਵਜੇ ਮਿਸਤਰੀ ਆਵਾ, ਫਿਰ ਕਰੋਸ ਪੜਾਗਾ। ਕਹਾਂ ਇਬ ਕਰੋਸ ਪਾਗਾ ਰਾਤ ਨੂੰ, ਸਵੇਰੀ ਜਦ ਮਰਜ਼ੀ 5 ਵਜੇ ਉੱਠ ਕੇ ਲਾ ਦੇਗਾ ਫਿਰ ਉਹ। ਬਾਈ ਕਰੋਸ ਇੱਕ ਟੁੱਟਿਆ ਥਾ, ਕਹਿ ਰਿਹਾ ਦੋਨੋਂ ਪਵਾ ਲਏ ਆ। 3 ਸਾਲਾਂ ਪਹਿਲੀ ਵਾਰ ਟੁੱਟਿਆ ਹੈ। ਚਲੋ, ਇਹ ਤਾਂ ਪੜ ਜਾਣੀ ਨਵੀਂ। ਨਾ ਇੰਨੇ ਸਾਲ ਕੰਮ ਕਰਦੇ ਨੂੰ ਹੋ ਗਏ ਤੈਨੂੰ, ਭੈਣ ਦੇ ਕਰੋਸ ਪਾਣੀ ਨਹੀਂ ਆਏ ਬਾਈ।
ਉਹ ਪਾਣੀ ਦਾ ਆਏ ਮਿਸਤਰੀ ਹੈ ਨਹੀਂ ਕਰੋਸ।
ਅੱਛਾ, ਅੱਛਾ, ਕਰੋਸ ਖਤਮ ਹੋ ਰਿਹਾ ਹੈ।
ਉਹ ਯਾਰ ਦੇਸੀ ਸੇ ਦੇ ਦੇ ਨੇ ਫਿਰ।
ਭੈਣ ਚੋਦ ਇੰਨੀ ਵੀਡੀਓ ਨੂੰ ਬਣਾ ਕੇ ਕਹਿਣਾ ਇਸਕੇ। ਫਿਰ ਬ੍ਰੇਕ ਤਾਂ ਮਾਰਨੀ ਸੀ ਭੈਣ, ਸਾਰੀ ਸੜਕ 'ਤੇ ਹੀ ਪੜਿਆ ਤਾ। ਹੋਰ ਲੰਬਾ ਖਾਸਾ ਥਾ।
ਮੁੜ ਗਿਆ ਉਹ ਨਾ।
ਮੁੜ ਗਿਆ, ਤੈਨੇ ਦੇਖਿਆ ਨਹੀਂ ਨਾ, ਤੇਰਾ ਇੰਨਾ ਧਿਆਨ ਜਾਂਦਾ ਰਿਹਾ।
ਪਤਾ ਨਹੀਂ ਕਿਆ ਮੈਂ
ਖੜੀ ਬ੍ਰੇਕਾਂ ਮਾਰੀ ਇੱਕਦਮ, ਆਇਆ ਉੱਪਰੋਂ ਨੇ ਚੜ੍ਹਦਾ ਭੈਣ ਕਾ ਯਾਰ, ਕਿਸ ਕੇ ਕਿਹੜਾ ਮੋਟਰਸਾਈਕਲ ਆ ਵੀ ਉੱਪਰ ਨਹੀਂ, ਮੈਂ ਵਿੱਚੋਂ ਲਪੇਟਾ ਮਾਰ ਜਾ। ਓ ਬਾਈ, ਵਰਕਸ਼ਾਪ ਮਾ ਆ ਤਾਂ ਗਏ, ਟਰੈਕਟਰ ਜਾ ਰਿਹਾ, ਮੈਂ ਕਿਹਾ ਪਤਾ ਨਹੀਂ ਕਿਆ ਆ ਗਿਆ, ਪਰ ਬੰਦਾ ਕੋਈ ਹੈ ਨਹੀਂ। ਸਾਲਾ ਸਿਸਟਮ ਹੈ ਨਾ, ਕੰਪਨੀ ਹੋਈ क्यों पागल हो रही इस पीछे? हैं? प्लास्टिक का दे दो। बन गया काम। मैट गेर दिया मेरी स्कूटी का।
ਪੁਆਣ ਦੋ ਆਏ ਤੇ ਇੱਕੋ ਕੇ ਪੁਆਏ ਫਿਰ। ਐ ਜੋ ਇੱਕ ਇੰਸੀ ਨੇ ਖੱਜਲ ਖੁਆਰੀ ਕਰਦੀ ਹੈ।
नहीं, पड़ तो जंदे वैसे।
ਠੀਕ ਦਾ ਕਰ, ਕੋਈ ਚੱਕਰ ਨਹੀਂ। ਬਾਕੀ ਮਿੱਤਰੋ ਆ ਗਏ ਘਰਾਂ ਬਾਈ। ਓਹੋ, ਨਾ ਬਾਈ, ਠੰਡ ਪੂਰੀ ਹੋ ਗਈ। ਚਲੋ, ਇਹ ਹੋਇਆ ਉਜਾਲਾ ਉਜਾਲਾ। ਬਹੁਤ ਟਾਈਮ ਲੱਗਿਆ ਬਾਈ। ਬਾਕੀ ਵਲੌਗ ਨਹੀਂ ਵਰਤਾ, ਕਾਫੀ ਦਿਨ ਹੋ ਗਏ। ਉਹ ਜੋ ਬਾਈ ਫਲੈਸ਼ ਆਫ ਕਰ ਦੋ ਫੋਨ ਕੀ, ਸਾਲੀ ਅੱਖਾਂ ਮੈਂ ਲਗਾ ਨਾ, ਫਿਰ ਫੋਨ ਨਹੀਂ ਦੇਖਿਆ ਜਾਂਦਾ ਕਾਫੀ ਦੇਰ ਤੱਕ। ਇਬ ਤਾਂ ਲਾਈਟਾਂ ਬਹੁਤ ਹੋ ਗਈਆਂ ਆਪਣੇ ਪਾ। ਬਾਕੀ ਕੁਛ ਦਿਨ ਤੇ ਨਾ ਵਲੌਗ ਨਹੀਂ ਆ ਰਹੇ ਤੇ ਬਾਈ, ਬਹੁਤ ਬਾਈਆਂ ਕੇ ਨਾ ਉਸ ਇੰਸਟਾਗ੍ਰਾਮ ਪਰ DM ਕਰੀ ਜਾਂ ਬਾਈ, ਵਲੌਗ ਨਹੀਂ ਆ ਰਹੇ, ਵਲੌਗ ਨਹੀਂ ਆ ਰਹੇ। तो कोई रीज़न था भाई, रीज़न भी क्या था, बस एक हैपनिंग हो गई थी अपने ना ਪਿੰਡ ਮਾ ਗੁੱਜਰਾਂ ਕੇ ਆਪਣੇ ਥੋੜ੍ਹੇ ਜਿਹੇ ਘਰ ਆ ਬਈ, 20-25 ਘਰ ਆ। ਤੋ ਉਨ੍ਹੀਂ ਘਰਾਂ ਮਾ ਆਪਣੇ ਪਰਿਵਾਰ ਮਾ ਲਾ ਲਓ, ਟੱਬਰ ਮਾ ਲਾ ਲਓ, ਜਿਸ ਤਰ੍ਹਾਂ ਮਰਜ਼ੀ ਲਾ ਲਓ, ਪਿੰਡ ਮੁਹੱਲੇ ਮਾ ਲਾ ਲਓ ਬਾਈ, ਇੱਕ ਮੌਤ ਜੀ ਹੋ ਗਈ ਥੀ ਕਾਫੀ ਯੰਗ ਮੁੰਡੇ ਕੀ। ਤੋ ਉਸ ਕਰਕੇ ਨਹੀਂ ਵਲੋਗ ਜੇ ਬਣਾ ਰਹੇ ਤੇ, ਉਸ ਕਰਕੇ ਹੀ ਮੈਂ ਅੱਧ ਮੈਂ ਹੀ ਆ ਗਿਆ ਤਾ, ਤੁਹਾਨੂੰ ਦੇਖਿਆ ਤਾਂ ਬਾਈ, ਦੇਖਿਆ ਕਿਆ ਤੁਹਾਨੂੰ ਕਿਆ ਦੇਖਿਆ ਤਾਂ ਜਦ ਵੀਡੀਓ ਬਣਾ ਹੀ ਨਹੀਂ ਰਹੇ ਤੇ, ਫਿਰ ਬਾਅਦ ਮੈਂ ਤੁਹਾਨੂੰ ਦੱਸ ਰਿਹਾ ਬਾਈ, ਕਿਉਂਕਿ ਅੱਧ ਮਾ ਆ ਗਿਆ ਤਾ ਜਦ ਖੇਤ ਬਾਹਰ ਤੇ ਆਪਾਂ ਵਾਹਾਂ ਦੇ ਕੋਈ ਚੱਲ ਰਹੀ ਤੇ ਆਪਾਂ ਜਿਹੜੇ ਵੀ ਜੀ ਟਰੈਕਟਰ ਜ਼ੋਨ ਪਾ ਆਪਣੇ ਸਬਸਕ੍ਰਾਈਬ ਕਰਕੇ ਚੈਨਲ ਨੂੰ ਪਤਾ ਹੋਣਾ ਬਾਈ। ਫਿਰ ਆਣਾ ਪੜ ਗਿਆ। ਬਾਕੀ ਆਪਣੇ ਅਸੂਲ ਆ ਬਾਈ, ਆਪਾਂ ਨੇ ਕਦੀ ਵੀ ਪੈਸਿਆਂ ਪਿੱਛਾ ਜਾਂ ਇੱਕ ਲਾ ਲਓ, ਜਿਹੜੀ ਆਪਾਂ ਵੀਡੀਓ ਬਣਾਵਾਂ YouTube ਪਾ, ਇੰਸਟਾਗ੍ਰਾਮ ਪਾ, ਇੰਸਟਾਗ੍ਰਾਮ ਨਹੀਂ ਸੌਰੀ, YouTube ਪਾ ਵੀਡੀਓ ਬਣਾਵਾਂ ਜਾਂ ਫੇਸਬੁੱਕ ਪਾ, ਇਸਕੇ ਆਪਾਂ ਨੂੰ ਪੈਸੇ ਮਿਲਾਂ ਬਾਈ, ਬਹੁਤੇ ਵੀਰਾਂ ਨੂੰ ਪਤਾ ਨਹੀਂ ਹੋਣਾ ਹੈ। ਤਾਂ ਆਪਾਂ ਉਨ ਪੈਸਿਆਂ ਮੇਂ ਇਤਨੇ ਵੀ ਹਾਲੀ ਡੁੱਬੇ ਨਹੀਂ ਬਾਈ। ਬਹੁਤ ਸਾਰੇ ਨਾ, ਮੈਂ ਵੀਡੀਓ ਬਣਾਣੇ ਕਾ ਮਨ ਨਹੀਂ ਥਾ, ਫਿਰ ਨਾ ਮੈਂ ਵੀਡੀਓ ਦੇਖ ਰਿਹਾ ਥਾ ਕਿਸੇ ਕੀ, ਫ੍ਰੀ ਪੜਿਆ ਥਾ ਨਾ, ਕਈ ਵਾਰੀ ਪੜਿਆ ਹੋਵਾ, ਦੇਖ ਰਿਹਾ ਥਾ ਵੀ ਇੱਕ ਬੰਦੇ ਕੇ ਨਾ ਅਸੂਲ ਹੋਣੇ ਚਾਹੀਦੇ ਯਾਰ। ਪੈਸਾ ਸਭ ਕੁਛ ਨਹੀਂ ਹੈ ਬਾਈ, ਪੈਸਾ ਬਹੁਤ ਕੁਛ ਹੋ ਸਕਾ, ਪੈਸਾ ਸਾਰਾ ਕੁਛ ਨਹੀਂ ਹੋ ਸਕਦਾ। ਪੈਸੇ ਗੱਲ ਚਲੋ ਬਹੁਤ ਕੁਛ ਹੋ ਸਕਾ ਪੈਸਾ ਬਾਈ, ਬਟ ਜੇ ਆਪਾਂ ਕਹਾਂ ਵੀ ਪੈਸੇ ਹੀ ਸਾਰਾ ਕੁਛ ਆ, ਐਸਾ ਕੁਛ ਨਹੀਂ ਹੈ ਬਾਈ। ਮੈਂ ਦੱਸ ਰਿਹਾ ਬਾਈ, ਮੇਰਾ ਅਸੂਲ ਲਾ ਲਓ, ਜ਼ਿੰਦਗੀ ਕਾ ਲਾ ਲਓ, ਜੇ ਕੁਛ ਲਾ ਲਓ ਬਾਈ, ਮੈਂ ਘੱਟੋ ਘੱਟ ਜੇ ਆਪਣੇ ਮਤਲਬ ਪਿੰਡ ਮਾ ਵੀ ਮਤਲਬ ਡੈਥ ਹੋ ਗਈ, ਘੱਟੋ ਘੱਟ ਇੱਕ ਵੀਕ ਤੱਕ ਜਾਂ ਇੱਕ 5-7 ਦਿਨ ਤੱਕ ਮੈਂ ਕੋਈ ਵੀ ਵੀਡੀਓ ਨਹੀਂ ਅਪਲੋਡ ਕਰਦਾ, ਕਿਉਂਕਿ ਪਰਿਵਾਰ ਵਾਲੇ ਦੇਖਣਾ ਆਪਣਾ, ਪਿੰਡ ਮਾ ਸਾਰੇ ਹੀ ਦੇਖਾਂ ਬੰਦੇ। ਉਹ ਚੀਜ਼ ਔਕਵਰਡ ਜੀ ਲਗਾ ਜਾਂ ਤਾਂ ਕੋਈ ਮਤਲਬ ਆਪਣਾ, ਚਲੋ ਪਿੰਡ ਮਾ ਆਪਣਾ ਇੰਨਾ ਪਿਆਰ ਹੋਆ, ਸ਼ਹਿਰਾਂ ਕੁਛ ਹੋਰ ਚੀਜ਼ ਹੋਇਆ ਵੀ ਸਾਰੇ ਆਪਣੇ ਲਗਾ, ਜਦ ਕੋਈ ਬੰਦਾ ਆਪਣੀ ਫੈਮਿਲੀ ਮਾ ਜਾਂ ਕੁਛ ਜ਼ਿਆਦਾ ਹੀ ਹੋ ਗਿਆ, ਫਿਰ ਵੀ ਤਾਂ ਆਪਾਂ ਵਲੋਗ ਵੀਡੀਓ ਪਾਣੀ ਛੱਡ ਦੇ ਬੰਦਾ 2-4 ਦਿਨ। ਤਾਂ ਉਸ ਚੀਜ਼ ਕਰਕੇ ਮੈਂ ਕਦੀ ਵੀ ਹਫਤੇ ਦਾ ਰੈਸਟ ਲੈ ਲਿਆ, ਕੋਈ ਮੈंने ਰੀਲ ਵਗੈਰਾ ਐਰਾ ਵਗੈਰਾ, ਮੈਂ ਬਹੁਤ ਇਨ ਚੀਜ਼ਾਂ ਦੇ ਫਿਰ ਕੱਟ ਆਊਟ ਕਰ ਲਿਆ। ਕੋਈ ਨਹੀਂ, ਹਫਤੇ 10 ਦਿਨ ਮੈਂ ਕੋਈ ਫਰਕ ਨਹੀਂ ਪੜਦਾ ਹੈ। ਹਾਂ, ਉਹ ਹੈ ਵੀਰੋ, ਉਹ ਕੰਮ ਇੱਕ ਮਤਲਬ ਇਹਨੂੰ ਵੀਡੀਓ ਪਾਣਾ ਪੈਸ਼ਨ ਨਹੀਂ ਰਿਹਾ, ਇਹ ਵੀ ਰੁਜ਼ਗਾਰ ਬਣ ਗਿਆ ਆਪਣਾ, ਇਸ ਨੂੰ ਛੋੜ ਵੀ ਨਹੀਂ ਸਕਦੇ।
अच्छा, कई बारी ब्रांड गैल ऐसी कोलैबोरेशन होई होवा जिसकी चलो मजबूरी हो जा बंदे की भाई, कि उन्हें उधर ते डेट फिक्स करी होवा, टाइम फिक्स करया होवा, वो भी करना पड़ा। बट इसमें गल्ल इक तुहानू दस रहा, इक अपना ना यूट्यूबर था, ट्रैक्टर कैटेगरी का मतलब बनावा था भाई, चलो आपां नाम नहीं किसी नू कोई लेंदे हैं। वो बंदे की डेथ हो गई, चलो भाई किसी तरह भी जानदे ही होने सारे बंदे उसनू। उसके ना, मैं कह रहा भी उसके चैनल पर सिर्फ 2 दिन की ब्रेक लगी होनी शायद, 2 या 3 दिन की। थर्ड डे तो, मतलब थर्ड या फोर्थ डे तो मैनू पता भी वीडियो कंटिन्यूसली चलदी आ रही है अब तक। तां मैं यो सोचूं भी यार लोकां का जमीर ला ले या अपना असूल ला ले जिंदगी का, कितना का लोकां का बेकार हो गया भाई। बंदे के घरां इतनी मतलब चाहे कोई यार जवान आ, जी तां जी आ ਵੀਰੋ। ਉਹ ਕਈ ਬੰਦੇ ਘਰਾਂ ਦੇ ਕੋਈ ਜੀ ਚਲੇ ਜਾਣਾ, ਉਹ ਆਪਾਂ ਨਿਊ ਕਹਿ ਰਹੇ ਆ ਮਹਾਰਾਜ ਉਹ ਤਾਂ ਵਾਹ ਤਾਂ ਐਰਾ ਵਗੈਰਾ ਆ। ਆਪਾਂ ਵੀਡੀਓ ਵਲੋਗ ਕਿਸ ਤਰ੍ਹਾਂ ਬਣਾ ਰਹੇ ਆ ਯਾਰ, ਮੈਨੂੰ ਇਸ ਬਾਤ ਕੀ ਨਹੀਂ ਸਮਝ ਆਉਂਦੀ ਹੈ। ਆਪਣੇ ਮਹੱਲੇ ਮਾ ਦੇ, ਆਪਣੇ ਟੱਬਰ ਦੇ ਵੀ ਚਲੋ ਦੂਰ ਕੀ ਬਾਤ ਹੋਗੀ, ਫਿਰ ਵੀ ਇਤਨਾ ਮਤਲਬ ਫੀਲਿੰਗ, ਇਤਨਾ ਮਤਲਬ ਯੰਗ ਹੋਣਾ, ਸੈਡਨੈਸ ਵੀ ਕੈਮਰਾ ਠਾਣੇ ਨੂੰ ਜਾਂ ਦਿਲ ਹੀ ਨਹੀਂ ਕਰਿਆ ਬਾਈ। ਵੀਡੀਓ ਜਿਹੜੀ ਤੁਹਾਨੂੰ ਦੇਖ ਰਹੇ ਨੇ ਪਹਿਲਾਂ ਕੀ ਬਣੀ ਹੋਈ ਆ, ਕਿਉਂਕਿ ਪਰਾ ਨੈਟਵਰਕ ਨਹੀਂ ਤੇ ਜਾਮ ਗਿਆ ਹੋਇਆ ਦਾ, ਜਿਹੜੀ ਟਰੈਕਟਰਾਂ ਵਾਲੀਆਂ, ਉਹ ਫਿਰ ਨਿਊ ਤਾਂ ਵੀ ਚੱਲ ਜਦ ਘਰਾਂ ਆਊਂਗਾ ਜਦ ਪਾਊਂਗਾ, ਬਟ ਉਹ ਘਰਾਂ ਆ ਕੇ ਮੈਨੂੰ ਅੱਧ ਮਾ ਹੀ ਆਉਣਾ ਪੜ ਗਿਆ ਕੁਛ ਇਸ ਤਰ੍ਹਾਂ ਕਰਕੇ। ਤੋ ਵੀਡੀਓ ਵੀ ਐਡਿਟ ਊਡਿਟ ਕੁਛ ਨਹੀਂ ਕਰੀ। ਉਸ ਤੋਂ ਬਾਅਦ ਕੀ ਵੀ ਘੱਟੋ ਘੱਟ 10-15 ਦਿਨ ਕੀ ਜਾਂ 13ਵੀਂ ਹੋ ਲਈ, ਇਹ ਵੀਡੀਓ ਦੁਬਾਰਾ ਮੈਂ ਅਪਲੋਡ ਕਰੀ ਆ ਬਾਈ, ਦੁਬਾਰਾ ਕਿਆ, ਇਹ ਅਪਲੋਡ ਕਰੀ ਬਾਈ, ਐਡੀਟਿੰਗ ਕਰੀ, ਸਾਰਾ ਕੁਛ ਕਰਿਆ। ਉਹ ਬੰਦੇ ਕੀ ਮੈਨੂੰ ਇੰਨੀ ਹੈਰਾਨੀ ਆਈ ਵੀ ਭੈਣ ਚੋ ਉਸਕੇ ਟੈਟੂ ਵੀ ਬਣਾ ਰਹੇ ਛੋਕਰੇ, ਵਾ ਵੀ ਕਰ ਰਹੇ, ਮਤਲਬ ਥਰਡ ਡੇ ਕਿਤਨਾ ਕੁ ਜ਼ਮੀਰ ਲੋਕਾਂ ਕਿਆ ਰਹਿ ਗਿਆ ਬਾਈ। ਇਤਨੀ ਕਹਿਰ ਕੀ ਮੌਤ ਹੋਈ ਹੋਵਾ, ਜਵਾਨ ਮੌਤ ਹੋਈ ਹੋਵਾ। ਬੰਦਾ ਸਾਰੀ ਚੀਜ਼ਾਂ ਦੇਖ ਲੇ ਵੀ ਚਲੋ ਕੋਈ ਬਿਮਾਰ ਹੋ ਗਿਆ ਸੀ, ਵੈਸੇ ਨਹੀਂ ਰੁਕਿਆ ਹੈ। ਪੈਸਾ ਚਲੋ ਠੀਕ ਆ ਯਾਰ, ਪੈਸਾ ਕਮਾਣੇ ਦਾ ਸਾਧਨ ਹੈ, ਪਰ ਜੇ ਆਪਾਂ ਆਪਣਾ ਜਿਹੜਾ ਬੰਦਾ ਚੀਜ਼ ਚਲੇ ਗਿਆ, ਜੀ ਚਲੇ ਗਿਆ, ਇਤਨਾ ਹੀ ਪੈਸਾ ਫਿਰ ਆਪਾਂ ਨੇ ਕਮਾਇਆ ਕਿਆ ਬਾਈ? ਫਿਰ ਤਾਂ ਆਪਣੀ ਕਮਾਈ ਕੁਛ ਵੀ ਨਹੀਂ ਹੈ। ਜਿਸਕੇ ਮਰੇ ਪਾ ਵੀ ਨਹੀਂ ਆਪਾਂ ਰੁਕਿਆ ਜਾ ਰਿਹਾ ਹੈ। ਸਿਰਫ 1-2 ਦਿਨ ਰੁਕਿਆ, ਉਹ ਵੀ ਮਤਲਬ ਜ਼ਿਆਦਾ ਹੀ ਕੰਮ, ਤੁਹਾਨੂੰ ਪਤਾ ਘਰ ਬਾਰ ਕੇ ਜਿਸਕੇ ਘਰ ਹੀ ਮੌਤ ਹੋ ਗਈ, ਉਹ ਐਡੀਟਿੰਗ ਨਹੀਂ ਹੋਈ ਤਾਂ ਰੁਕ ਗਿਆ ਹੋਣਾ ਸ਼ਾਇਦ ਉਹ ਬੰਦਾ, ਨਹੀਂ ਰੁਕੇ ਨਹੀਂ ਹੈ। ਅੱਛਾ, ਇੱਕ ਹੋਰ ਦੱਸ ਰਿਹਾ ਤੁਹਾਨੂੰ, ਇੱਕ ਬੰਦਾ ਬਹੁਤੇ ਲੋਕ ਜਾਣਦੇ ਵੀ ਹੋਣੇ, ਇੱਕ ਟਰੈਵਲ ਕਰ ਰਿਹਾ ਥਾ ਬੰਦਾ ਬਾਹਰ ਕਾ, ਇੰਟਰਨੈਸ਼ਨਲ। ਉਸਕੇ, ਚਲੋ ਮੈਂ ਵੀ ਵਲੋਗ ਦੇਖਿਆ ਕਰੂੰ, ਬੰਦਾ ਵਧੀਆ ਲੱਗਾ ਤਾ ਮੈਨੂੰ। ਚਲੋ ਵਧੀਆ ਇੱਬ ਵੀ ਲੱਗਾ, ਇੱਬ ਵੀ ਕੋਈ ਬਾਤ ਨਹੀਂ ਹੈ, ਪਰ ਮੈਂ ਊਂ ਗੱਲ ਕਰਨੇ ਚਲੋ ਆ ਜਾ ਵੱਲ। ਉਹ ਬੰਦੇ ਕਾ ਮਤਲਬ ਮੇਨ ਹੈੱਡ ਲਾ ਲਓ ਵੀ ਫਾਦਰ ਸਾਹਿਬ ਕੀ ਉਨਕੀ ਡੈਥ ਹੋ ਗਈ, ਚਲੋ ਬਹੁਤ ਮਾੜੀ ਬਾਤ ਹੋਈ। ਉਹ ਬੰਦਾ 3 ਜਾਂ 4 ਦਿਨ ਰੁਕਿਆ, ਦੁਬਾਰਾ ਫੇਰ ਚਲੀ ਗਈ। ਉਸ ਤਰ੍ਹਾਂ ਹੀ ਉਸਨੇ ਸਾਰਾ ਕੁਛ ਦੁਬਾਰਾ ਤਾਮਝਾਮ ਵਹੀ ਕਰ ਰੱਖਿਆ, ਉਹੀ ਕੰਮ, ਉਹੀ ਕੁਛ। ਬੰਦਾ ਯਾਰ ਚਲੋ ਇੰਟਰਨੈਸ਼ਨਲ ਚਾ ਕਰ ਰਿਹਾ ਠੀਕ ਆ ਬਾਈ, ਇੰਟਰਨੈਸ਼ਨਲ ਕਰਕਾ ਉਸਕੀ ਮਜਬੂਰੀ ਤੇ ਵਹਾਂ ਰੁਕ ਨਹੀਂ ਸਕਦਾ ਵਾ। ਜਦ ਘਰ ਆ ਗਿਆ ਫਿਰ ਵੀ ਤਾਂ ਬੰਦਾ ਸਬਰ ਕਰ ਸਕਾ। ਉਹ ਜਾ ਰਹੇ ਪਾਰਟੀਆਂ ਕਰਨ, ਦੱਸ। ਊਂ ਕਹਿ ਰਹੇ ਵੀ ਮੇਰੇ ਫਾਦਰ ਸਾਹਿਬ ਤੇ ਨਿਊ ਹੋ ਗਿਆ, ਵਾ ਹੋ ਗਿਆ, ਮੈਨੂੰ ਬੜਾ ਅਫਸੋਸ ਹੈ ਵਗੈਰਾ। ਉਹ ਚੀਜ਼ ਕੀ ਹੋਆ ਵੀ ਝੂਠੇ ਅਫਸੋਸ ਕਿਉਂ ਕਰਾਂ, ਜਦੋਂ ਆਪਾਂ ਅਫਸੋਸ ਕਰੀ ਨਾ ਕਿਸੇ ਚੀਜ਼ ਦਾ। ਮੰਨ ਕੇ ਚਲੋ ਵੀਡੀਓ ਬਣਾ ਰਹੇ ਹਾਂ, ਆਪਾਂ ਨੂੰ ਕਿਸੇ ਚੀਜ਼ ਦਾ ਅਫਸੋਸ ਹੀ ਨਹੀਂ ਮਰਨੇ ਦਾ, ਉਸ ਚੀਜ਼ ਨੂੰ ਆਪਾਂ ਉਸਕੇ ਵਿਊ ਕਿਉਂ ਲੈ ਰਹੇ ਹਾਂ? ਉਸ ਚੀਜ਼ ਨੂੰ ਦਿਖਾਈ ਨਾ, ਲੋਕਾਂ ਨੂੰ ਪਤਾ ਹੀ ਨਾ ਲਗਾ। ਫਿਰ ਤਾਂ ਸਿੰਪਥੀ ਵੀ ਲੈ ਰਹੇ ਹਾਂ ਵੀ ਹਾਂ ਹਮਾਰਾ ਇਹ ਹੋ ਗਿਆ, ਵਾਹ ਹੋ ਗਿਆ, ਹਮਾਰੀ ਸੈਡਨੈਸ ਹੋ ਗਿਆ ਵਗੈਰਾ ਫੈਮਿਲੀ ਮਾ। ਫਿਰ ਉਸ ਚੀਜ਼ ਕੇ ਦੁਬਾਰਾ ਫੇਰ ਹਮ ਭੈਣ ਚੋ 2-3 ਦਿਨ ਰੁਕ ਫਿਰ ਦੁਬਾਰਾ ਕਰ ਰਹੇ ਹਾਂ। ਲੋਕਾਂ ਦਾ ਨਾ ਹਿੱਲਿਆ ਪੜਾ, ਜਮੀ ਬੁਰਾ ਹਾਲ ਆ ਬਾਈ। ਜਿਸ ਤਰ੍ਹਾਂ ਉਹ ਕੁੜੀ ਜੀ ਕਾ ਅੱਜ ਮੇਰੇ ਉਹ ਜੋ ਛੋਕਰੀ ਨੇ ਪਾ ਦਿੱਤੀ, और उनके ਫੁੱਲ ਦੇ ਪਤਾ ਨਹੀਂ ਕਿਆ ਦੇ ਬਈ ਸੰਸਕਾਰ ਥਾ, ਅੱਜ ਮੈਂ ਤਿਆਰ ਹੋ ਰਹੀ ਹੂੰ, ਇਹ ਮੇਕਅਪ ਕਰੂੰਗੀ, ਉਹ ਹਾਲ ਹੋ ਗਿਆ। ਉਹ ਆਪਾਂ ਉਸ ਨੂੰ ਹੱਸ ਰਹੇ ਤੇ ਕੁੜੀ ਨੂੰ, ਪਰ ਆਪਣੇ ਬਹੁਤ ਸਾਰੇ, ਮੈਨੂੰ ਇਸ ਚੀਜ਼ ਦਾ ਬੜਾ ਅਫਸੋਸ ਆ, ਹਮਾਰੇ ਕੈਟਾਗਰੀ ਕੇ ਬੰਦੇ ਯੂਟਿਊਬਰ ਲਾ ਲਓ, ਕੁਛ ਵੀ ਲਾ ਲਓ, ਵੀਡੀਓ ਬਣਾਣੇ ਵਾਲੇ ਹਾਂ, ਵੀ ਕਹਾਂ ਤੱਕ ਬਸ ਪੜ ਗਏ ਯਾਰ। ਔਖਾ ਹੁਣ ਲੋਕਾਂ ਦਾ। ਮੈਂ ਆਪਣੀ ਗੱਲ ਨਹੀਂ ਕਰਦਾ ਵੀ ਚਲੋ ਬੰਦਾ ਕਰੀ ਆ, ਚਾਹੇ ਕਿਤਨਾ ਬੰਦਾ ਇੱਕ ਪ੍ਰਾਈਵੇਟ ਡਿਊਟੀ ਆ, ਚਾਹੇ ਕਿਸੇ ਕੀ ਸਰਕਾਰੀ ਆ, ਉਹ ਵੀ ਆਪਣੇ ਕੰਮ ਤੇ ਛੁੱਟੀਆਂ ਲੈ ਲੈ, ਵੀ ਥਮ ਕਿਉਂ ਨਹੀਂ ਆਪਣੇ ਕੰਮ ਤੇ ਛੁੱਟੀਆਂ ਲੈਂਦੇ ਯਾਰ? ਅਰੇ ਉਹ ਕੰਮ ਦਾ ਐਸਾ ਕੋਈ ਰੋਕ ਟੋਕ ਨਹੀਂ, ਜਾਂ ਕੋਈ ਵੀ ਬੰਦਾ, ਬਹੁਤ ਸਾਰੇ ਬੰਦੇ ਆ ਬਾਈ ਜਿਹੜੇ ਨਹੀਂ ਇਸ ਚੀਜ਼ ਕੀ ਸ਼ੋਅ ਵੀ ਨਹੀਂ ਕਰਦੇ ਹੈ, ਹਮਾਰਾ ਉਹ ਹੋ ਗਿਆ, ਵਾਹ ਹੋ ਗਿਆ, ਔਰ ਫਿਰ ਵੀਡੀਓ ਵੀ ਨਹੀਂ ਪਾਉਂਦੇ ਹੈ। ਕੋਈ ਐਸਾ ਕੁਛ ਵੀ ਨਹੀਂ ਹੁੰਦਾ ਹੈ ਬਾਈ, ਚੈਨਲ ਡਾਊਨ ਹੋ ਜਾਏਗਾ ਕੋਈ 10-12 ਦਿਨ ਮਾ, ਘੱਟੋ ਘੱਟ ਇੱਕ ਹਫ਼ਤਾ ਦਾ ਕੋਈ ਜ਼ਿਆਦਾ ਨਹੀਂ ਹੈ ਬਾਈ, ਇੱਕ ਹਫ਼ਤਾ ਦਾ ਬੰਦਾ ਟਿਕੋ, ਘੱਟੋ ਘੱਟ ਇੱਕ ਹਫ਼ਤਾ ਬਾਈ। ਦੇਖਣੇ ਵਾਲੇ ਆਪਾਂ ਨੂੰ ਸਾਰੇ ਮੈਂਬਰ ਦੇਖਦੇ ਹੋਵਾਂਗੇ, ਦੇਖੋ ਉਨਕੇ ਰਿਸ਼ਤੇਦਾਰ ਵੀ ਦੇਖ ਰਹੇ, ਸਾਰੇ ਦੇਖ ਰਹੇ, ਕਿਆ ਸੋਚਾ ਕਿਆ ਨਹੀਂ, ਮੈਨੂੰ ਤਾਂ ਸਮਝ ਤੇ ਬਾਹਰ ਆ ਕੰਮ ਬਾਈ। ਕਹਿਣਾ ਚਾਹੁੰਦਾ ਕਿਉਂਕਿ ਮੈਂ ਕਦੀ ਵੀ, ਮੈंने ਅੱਜ ਤੱਕ ਦੇਖ ਲਓ, ਕੋਈ ਵੀ ਮੈंने ਵੀਡੀਓ ਪਿੱਛੇ ਚੱਕ ਕੇ ਦੇਖ ਲਓ, 2-3 ਸਾਲ ਹੋ ਗਏ ਮੈਨੂੰ, ਮੈਂ ਕਦੀ ਵੀ ਕਿਸੇ ਕੀ ਵੀ ਕੋਈ ਇਸ ਤਰ੍ਹਾਂ ਹੋ ਗਈ, ਕਿਸੇ ਕੀ ਡੈਥ ਹੋ ਗਈ ਜਾਂ ਕੁਛ ਹੋ ਗਈ, ਮੈਂ ਅੱਜ ਤੱਕ ਮੀਡੀਆ 'ਤੇ ਲੈਂਦੇ ਨਹੀਂ ਉਸ ਚੀਜ਼ ਨੂੰ। ਨਾ ਦਿਖਾਓ ਯਾਰ, ਸਾਰਾ ਕੁਛ ਥੋੜ੍ਹੀ ਦਿਖਾਣਾ ਹੋਗਾ ਬਾਈ। ਹਾਂ, ਇਹ ਚੀਜ਼ ਬਲੌਗਿੰਗ ਕੋਈ ਚੀਜ਼ ਹੋਆ, ਚਲੋ ਲਾਈਫ ਸਟਾਈਲ ਦਿਖਾਣਾ ਹੋਵਾ, ਬਟ ਇਸ ਮਾ ਸਾਰੀ ਚੀਜ਼ਾਂ, ਬਹੁਤ ਚੀਜ਼ਾਂ ਚੋਰੀ ਵੀ ਰੱਖਣੀ ਹੋਵਾ, ਸਾਰੀ ਚੀਜ਼ਾਂ ਤਾਂ ਨਹੀਂ ਰੱਖੀ ਜਾ ਸਕਦੀ। ਕੋਈ ਪਰਮਾਤਮਾ ਦੇ ਹੋ ਵੀ ਜਾ ਕੋਈ ਚੀਜ਼ਾਂ, ਚਲੋ ਇਹ ਕੰਮ ਹੋ ਗਿਆ, ਬਿਜ਼ਨਸ ਹੋ ਗਿਆ, ਨਹੀਂ ਛੋੜ ਸਕਦੇ ਬਟ ਘੱਟੋ ਘੱਟ ਜੀ ਇਸ ਮਾ ਗੈਪ ਤੋਂ ਪਾ ਸਕਾਂ, ਛੁੱਟੀ ਤੋਂ ਲੈ ਸਕਾਂ, ਕੋਈ ਵੀ ਕੰਮ ਆ ਛੁੱਟੀ ਤੋਂ ਲੈ ਸਕਾਂ ਬਾਈ। ਉਹ ਚੀਜ਼ ਕੀ ਹੈ ਬਾਈ, ਉਹ ਬਾਤ ਦੱਸਿਓ ਮੈਨੂੰ ਸਹੀ ਆ ਕਿ ਨਹੀਂ ਬਾਈ। ਜਿਤਨੇ ਬੰਦੇ, ਬੰਦਾ, ਮੈਂ ਉਹੀ ਕਹਿਣਾ ਚਾਹ ਰਿਹਾ ਵੀ ਅਸੂਲ ਹੋਣਾ ਚਾਹੀਦਾ ਬੰਦੇ ਦਾ, ਘੱਟੋ ਘੱਟ ਕਿਸੇ ਕੇ ਮਰਨੇ ਕਾ, ਜੰਮਣੇ ਕਾ ਕੋਈ ਵਾਰ ਰੱਖੋ ਵੀ ਭੈਣ ਚੋਦ ਕਾ, ਵਹਾਂ ਵੀ ਆਪਾਂ ਬਸ ਪੈਸਿਆਂ ਕੇ ਜ਼ਰੀਏ ਰਹਿ ਗਏ ਨਾ, ਉਹ ਚੀਜ਼ ਹੋ ਗਈ ਬਾਈ। ਕਾਫੀ ਦਿਨ ਹੋ ਗਏ ਨਾ ਮੈਂ ਵੀਡੀਓ ਦੇਖ ਰਿਹਾ ਥਾ ਕਿ ਪੜੇ ਦੇ ਕੁਛ ਕਰ ਨਹੀਂ ਸਕਦੇ ਤੇ ਉਹ ਵੀਡੀਓ ਦੇਖਦੇ ਦੇਖਦੇ ਨਾ ਇੰਨਾ ਕੁ ਮੈਨੂੰ ਸਾਲਾ ਅੰਦਰੋਂ ਅੰਦਰ ਹੀ ਹੋਇਆ ਬਾਈ।
ਮੈਂ ਕਿਹਾ ਚਲੋ ਕੋਈ ਨਹੀਂ, ਜੋ ਮਾਲਕ ਕੀ ਮਰਜ਼ੀ ਆ ਬਾਈ। ਬਾਕੀ ਸਾਰਿਆਂ ਕੀ ਆਪਣੀ ਲਾਈਫ ਆ ਬਾਈ, ਕੋਈ ਰੁਕੋ ਨਾ ਰੁਕੋ, ਬਟ ਉਹ ਕਹਿ ਰਿਹਾ ਵੀ ਜਿਤਨੇ ਕੁ ਬੰਦੇ ਆਪਣੇ ਗੈਲ ਜੁੜੇ ਹੋਏ ਆ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰ, ਕਿਸੇ ਨੂੰ ਤਾਂ ਕਿਆ ਕਹਾਂਗੇ ਵੀ ਇੱਕ ਰਿਕੁਐਸਟ ਆ, ਜੇ ਕੋਈ ਮਤਲਬ ਬੰਦਾ ਦੇਖਾ ਜਾਂ ਕੁਛ ਕਰਾ, ਆਪਣੇ ਅਸੂਲ ਬਣਾਓ ਕਿਸੇ ਚੀਜ਼ ਕੇ ਬਾਈ, ਵੀ ਹਾਂ, ਯੋ ਮੇਰਾ ਅਸੂਲ ਆ, ਵੀ ਉਹ ਕੰਮ ਮੈਂ ਇਸ ਤਰ੍ਹਾਂ ਨਹੀਂ ਕਰਦਾ। ਯੋ ਨਹੀਂ ਹੈ ਵੀਡੀਓ ਪਾਣੇ ਕਾ ਥਾ, ਵੀਡੀਓ ਪਾਣੇ ਕਾ ਥਾ, ਵੀਡੀਓ ਨਹੀਂ ਪਾਉਂਦੇ ਹੈ। ਕੁਛ ਹੋਰ ਵੀ ਅਸੂਲ ਹੋਵਾ ਬੰਦੇ ਕੇ, ਉਹ ਚੀਜ਼ ਦੇਖੇ ਕਰੋ ਬਾਈ। ਥੋੜਾ ਜਿਹਾ ਆਪਣਾ ਲਿਮਟ ਮਾ ਕੰਮ ਹੋਵਾ ਨਾ, ਬੰਦਾ ਜਿਹੜਾ ਅਸੂਲੀ ਨਹੀਂ, ਉਹ ਬੰਦਾ ਹੀ ਕੈਸ ਕਾ, ਫਿਰ ਕੰਮ ਖਰਾਬ ਹੋ ਜਾ। ਥੋੜਾ ਬਹੁਤਾ ਤਾਂ ਆਪਣਾ ਕਹੀਂ ਨਾ ਕਹੀਂ ਅਸੂਲ ਹੋਣਾ ਚਾਹੀਦਾ ਵੀ ਮੈਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਦਾ। ਬਹੁਤੇ ਬੰਦਿਆਂ ਕੇ ਅਸੂਲ ਆ, ਦੇਖੋ, ਵੀਰਵਾਰ ਨੂੰ ਦਾਰੂ ਨਹੀਂ ਪੀਂਦੇ ਹੈ। ਉਹ ਅਸੂਲ ਉਹ ਬੰਦੇ ਕੋ, ਕੋਈ ਭੈਣ ਵੀਰਵਾਰ ਨੂੰ ਪੀ ਕੇ ਕੋਈ ਬੰਦਾ ਮਰ ਥੋੜੀ ਜਾਇਆ। ਅਸੂਲ ਆ ਅਗਲੇ ਕੇ ਪੀਣੇ ਕੇ ਵੀ, ਚਾਹੇ ਹਫਤਾ, ਸਾਰੇ ਹਫਤਾ ਪੀ ਕੇ ਕਿਸ਼ਤ ਨਹੀਂ ਸਾਰਾ ਬਾ, ਚਾਹੇ 12 ਵਜਣੇ ਕਾ ਇੰਤਜ਼ਾਰ ਕਰ ਲੈ ਬੰਦਾ, ਪਰ ਪੀਂਦਾ ਨਹੀਂ। ਉਹ ਅਸੂਲ ਆ ਬਾਈ, ਦਾਰੂ ਪੀਣੇ ਵਾਲੇ ਕੇ ਵੀ ਅਸੂਲ ਆ। ਜਿਹੜਾ ਭੈਣ ਦੇ ਊਂ ਬਿਨਾਂ ਬੰਦੇ ਕੇ ਅਸੂਲ ਹੋਵਾ, ਫਿਰ ਫਾਇਦਾ ਕਿਆ ਜੀਣੇ ਕਾ? ਫਿਰ ਤਾਂ ਦੁਨੀਆ ਚਲੀ ਫਿਰੀ ਆ, ਫਿਰ ਕਿਆ ਚੱਕਰ ਆ, ਠੀਕ ਨਹੀਂ ਬਾਈ? ਬਾਕੀ ਮਿੱਤਰੋ, ਟਰੈਕਟਰ ਵੀ ਆ ਗਿਆ ਆਪਣਾ, ਤੁਹਾਨੂੰ ਦਿਖਾ ਵਧੀਆ। ਵੀਡੀਓ ਕੰਟੀਨਿਊਸਲੀ ਕਰਾਂਗੇ, ਸਟਾਰਟ ਕਰ ਦੇਂਗੇ ਬਾਈ। ਬਾਕੀ ਅੱਜ ਕੀ ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.